ਅੱਜ ਫਰੀਦਕੋਟ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੁਤੰਤਰਤਾ ਦਿਵਸ ਦੇ ਉੱਪਰ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕਰਨਾ ਸੀ, ਜਿੱਥੇ ਪੰਜਾਬ ਦੀ ਕਈ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਮਿਲ ਕੇ ਮੰਗ ਪੱਤਰ ਦੇਣੇ ਸੀ ਅਤੇ ਕਈਆਂ ਵੱਲੋਂ ਵਿਰੋਧ ਕੀਤਾ ਜਾਣਾ ਸੀ। ਅਜਿਹੇ ਵਿੱਚ ਇੱਕ ਇਕੱਲਾ ਹੀ ਸ਼ਖਸ ਸਾਹਮਣੇ ਆਇਆ, ਜੋ ਇਸ ਸਮੇਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੁਲਿਸ ਉਸ ਨੂੰ ਪਾਸੇ ਕਰ ਰਹੀ ਹੈ। ਇਹ ਹੈ ਸਮਾਜ ਸੇਵੀ ਡਾਲਚੰਦ ਪਵਾਰ, ਜਿਸ ਦਾ ਕਹਿਣਾ ਹੈ ਕਿ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ ਰਿਜ਼ਰਵੇਸ਼ਨ ਲਈ ਗਈ ਹੈ, ਜਿਸ ਨੂੰ ਲੈ ਕੇ ਉਸ ਵੱਲੋਂ ਲਗਾਤਾਰ ਹੀ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਂਦਾ ਹੈ। ਤਾਂ ਅੱਜ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਪਹੁੰਚਣਾ ਸੀ, ਤਾਂ ਉਹਨਾਂ ਵੱਲੋਂ ਨੂੰ ਮਿਲਣਾ ਸੀ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ। ਦੇਖੋ ਤਸਵੀਰਾਂ ਵਿੱਚ ਜਿਵੇਂ ਪੁਲਿਸ ਵਾਲੇ ਉਸ ਨਾਲ ਕਿਵੇਂ ਖਿੱਚਾ ਧੂਹੀ ਕਰ ਰਹੇ ਨੇ ਅਤੇ ਉਸ ਦਾ ਪੋਸਟਰ ਤੱਕ ਵੀ ਪਾੜ ਦਿੱਤਾ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਨੇ ਇਸ ਮਸਲੇ ਨੂੰ ਲੈ ਕੇ ਡਾਲਚੰਦ ਪਵਾਰ।
ਸਰ, ਮੈਂ ਡਾਲਚੰਦ ਪੰਵਾਰ, ਸਮਾਜਿਕ ਕਾਰਜਕਰਤਾ ਜੈਤੋ। ਮੈਂ ਅੱਜ ਸੀਐਮ ਭਗਵੰਤ ਮਾਨ ਦਾ 15 ਅਗਸਤ ਤੇ ਆਗਮਨ ਤੇ ਉਹਨਾਂ ਦਾ ਵਿਰੋਧ ਕਰਦਾ ਹਾਂ। ਸੀਐਮ ਭਗਵੰਤ ਮਾਨ ਵਾਪਸ ਜਾਓ, ਸੀਐਮ ਭਗਵੰਤ ਮਾਨ ਵਾਪਸ ਜਾਵੇ, ਕਿਉਂਕਿ ਮਾਮਲਾ ਹੈ ਰਜਿਸਟ੍ਰੇਸ਼ਨ ਚੋਰਾਂ ਦਾ। ਮੈਂ ਇੱਕ ਸਰਕਾਰ ਦੇ 3.5 ਸਾਲਾਂ ਵਿੱਚ ਇੱਕ ਸਾਲ ਮੋਹਾਲੀ ਵਿਖੇ ਮੋਰਚਾ ਲੱਗਿਆ ਰਿਹਾ, ਰਜਿਸਟ੍ਰੇਸ਼ਨ ਚੋਰ ਫੜੋ ਮੋਰਚਾ ਜੀ। ਜਾਲੀ ਸਰਟੀਫਿਕੇਟ ਵਾਲੇ ਰਜਿਸਟ੍ਰੇਸ਼ਨ ਚੋਰਾਂ ਖਿਲਾਫ ਕਾਰਵਾਈ ਬਾਬਤ ਇੱਕ ਸਾਲ ਮੋਹਾਲੀ ਵਿਖੇ ਮੋਰਚਾ ਲੱਗਿਆ ਰਿਹਾ ਤੇ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ ਮੈਨੂੰ ਵੀ ਰਜਿਸਟ੍ਰੇਸ਼ਨ ਚੋਰਾਂ ਖਿਲਾਫ ਸੰਘਰਸ਼ ਕਰਦਿਆਂ ਨੂੰ। ਮੈਂ ਥਾਂ ਥਾਂ ਸਮੇਂ ਸਮੇਂ ਤੇ ਰਜਿਸਟ੍ਰੇਸ਼ਨ ਚੋਰਾਂ ਖਿਲਾਫ ਰੋਸ ਧਰਨੇ ਤੇ ਪ੍ਰਦਰਸ਼ਨ ਕਰ ਰਿਹਾ ਹਾਂ, ਪਰ ਮਜਾਲ ਹੈ ਮਾਸਟਰ ਦੇ ਮੁੰਡੇ ਭਗਵੰਤ ਮਾਨ ਨੇ ਇੱਕ ਵੀ ਰਜਿਸਟ੍ਰੇਸ਼ਨ ਚੋਰਾਂ ਖਿਲਾਫ ਕਾਰਵਾਈ ਕੀਤੀ ਹੋਵੇ। ਇਹੋ ਜਿਹਾ ਪੰਜਾਬ ਨੂੰ ਨਿਕੰਮਾ ਮੁੱਖ ਮੰਤਰੀ ਮਿਲਿਆ ਹੈ ਕਿ ਰਜਿਸਟ੍ਰੇਸ਼ਨ ਚੋਰਾਂ ਖਿਲਾਫ 3.5 ਸਾਲਾਂ ਵਿੱਚ ਕੋਈ ਵੀ ਕਾਰਵਾਈ ਨਹੀਂ ਕਰ ਸਕਿਆ। ਮੈਂ ਭਗਵੰਤ ਮਾਨ ਨੂੰ ਕਹਿਣਾ ਹੈ ਕਿ ਵਾਪਸ ਜਾਓ, ਤੇਰੀ ਇੱਥੇ ਲੋੜ ਹੈ ਨਹੀਂ। ਭਗਵੰਤ ਮਾਨ ਵਾਪਸ ਜਾਵੇ, ਰਜਿਸਟ੍ਰੇਸ਼ਨ ਚੋਰਾਂ ਖਿਲਾਫ ਕਾਰਵਾਈ ਕਰੋ। ਮੇਰੀ ਇੱਕ ਸਾਲ ਤੋਂ ਵਧੇਰੇ ਸਮੇਂ ਤੋਂ ਮੈਂ ਸੰਘਰਸ਼ ਕਰ ਰਿਹਾ ਹਾਂ, ਜਾਲੀ ਜਾਤੀ ਸਰਟੀਫਿਕੇਟ ਬਣਾ ਕੇ ਰਜਿਸਟ੍ਰੇਸ਼ਨ ਚੋਰਾਂ ਖਿਲਾਫ ਕਾਰਵਾਈ ਦੀ ਮੰਗ ਕਰਦਾ ਹਾਂ ਜੀ। ਰਜਿਸਟ੍ਰੇਸ਼ਨ ਚੋਰਾਂ ਖਿਲਾਫ ਕਾਰਵਾਈ ਕਰੋ।
ਅੱਜ ਜਿਸ ਤਰ੍ਹਾਂ ਕਾਲੇ ਕੱਪੜੇ ਪਹਿਨਣ ਤੇ ਜਾਂ ਕਾਲੀਆਂ ਝੰਡੇ ਲਹਿਰਾਉਣ ਤੇ ਪ੍ਰਸ਼ਾਸਨ ਵੱਲੋਂ ਜੋ ਸਖਤੀ ਕੀਤੀ ਗਈ ਹੈ, ਤੁਸੀਂ ਫਿਰ ਵੀ ਝੰਡਾ ਲਹਿਰਾ ਰਹੇ ਹੋ।
ਮੈਂ ਜੀ ਵਿਰੋਧ ਕਰ ਰਿਹਾ ਹਾਂ, ਸੀਐਮ ਭਗਵੰਤ ਮਾਨ ਦੀ ਇੱਥੇ ਲੋੜ ਨਹੀਂ ਹੈ। ਇਹੋ ਜਿਹਾ ਨਿਕੰਮਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਹੈ, ਇਸ ਨੂੰ ਗੱਦੀ ਤੋਂ ਲਾਹਿਆ ਜਾਣਾ ਚਾਹੀਦਾ ਹੈ।
ਤੇ ਤੁਸੀਂ ਹੁਣ ਕੀ ਅਗਲਾ ਪ੍ਰੋਗਰਾਮ ਹੈ ਤੁਹਾਡਾ?
ਮੇਰਾ ਹੈ ਜੀ, ਇੱਥੋਂ ਮੈਂ ਸਟੇਡੀਅਮ ਤੱਕ ਜਾਣਾ ਹੈ, ਵਿਰੋਧ ਕਰਨਾ ਹੈ ਭਗਵੰਤ ਮਾਨ ਦਾ ਜੀ। ਭਗਵੰਤ ਮਾਨ ਵਾਪਸ ਜਾਓ, ਰਜਿਸਟ੍ਰੇਸ਼ਨ ਚੋਰਾਂ ਖਿਲਾਫ ਕਾਰਵਾਈ ਕਰੋ, ਇਹ ਸਰਕਾਰ ਤੋਂ ਮੰਗ ਹੈ ਜੀ।
ਜੇ ਤੁਹਾਨੂੰ ਰਸਤੇ 'ਚ ਪੁਲਿਸ ਵਾਲੇ ਰੋਕਦੇ ਆ ਤਾਂ ਫਿਰ?
ਫਿਰ ਉਹ ਹੈ ਜੀ, ਮੈਂ ਤਾਂ ਮਜਬੂਰ ਹੈ, ਗਲਤ ਹੈ, ਹੈ ਜੀ, ਸੰਵਿਧਾਨਕ ਵਿਰੁੱਧ ਚੱਲਦੇ ਆ ਉਹ, ਹੈ ਜੀ, ਧੱਕਾਸ਼ਾਹੀ ਕਰਦੇ ਆ। ਅਕਸਰ ਮੇਰੇ ਨਾਲ ਹੁੰਦਾ ਰਹਿੰਦਾ ਹੈ ਜੀ ਥਾਂ ਥਾਂ ਤੇ ਇਹੋ ਜਿਹਾ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਜੀ, ਜਾਲੀ ਜਾਤੀ ਸਰਟੀਫਿਕੇਟ ਬਣਾ ਕੇ ਅਨੁਸੂਚਿਤ ਜਾਤੀ ਤੇ ਪਛੜੇ ਸਮਾਜ ਦਾ ਹੱਕਾਂ ਤੇ ਡਾਕਾ ਮਾਰ ਕੇ ਜਾਲੀ ਸਰਟੀਫਿਕੇਟ ਬਣਾ ਕੇ ਰਾਜ ਸਰਕਾਰ ਦੇ ਵੱਖ-ਵੱਖ ਮਹਿਕਮਿਆਂ ਵਿੱਚ ਵੱਡੇ ਪੱਧਰ ਤੇ ਨੌਕਰੀ ਲੱਗੇ ਹੋਏ ਹਨ, ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰਦਾ ਹਾਂ ਜੀ।